ਪਾਠ ਵੀਹਵਾਂ, ਵਿਸਰਾਮ ਚਿੰਨ੍ਹ। ਵਿਸਰਾਮ ਦਾ ਅਰਥ ਹੈ ਠਹਿਰਾਓ ਜਾਂ ਰੁਕਣਾ। ਇਸ ਲਈ ਵਿਸਰਾਮ ਚਿੰਨ੍ਹ ਉਹ ਚਿੰਨ੍ਹ ਹਨ ਜਿਹੜੇ ਲਿਖਤ ਵਿੱਚ ਠਹਿਰਾਓ ਲਈ ਵਰਤੇ ਜਾਂਦੇ ਹਨ। ਇਹਨਾਂ ਦਾ ਮੁੱਖ ਕਾਰਜ ਲਿਖਤ ਵਿੱਚ ਸਪਸ਼ਟਤਾ ਲਿਆਉਣਾ ਹੁੰਦਾ ਹੈ। ਜੇ ਸਹੀ ਜਗ੍ਹਾ ਤੇ ਸਹੀ ਵਿਸਰਾਮ ਚਿੰਨ੍ਹਾਂ ਦੀ ਵਰਤੋਂ ਨਾ ਕੀਤੀ ਜਾਵੇ ਤਾਂ ਵਾਕਾਂ ਦੇ ਅਰਥਾਂ ਵਿੱਚ ਕਾਫੀ ਅੰਤਰ ਆ ਜਾਂਦਾ ਹੈ। ਗੁਰਮੁਖੀ ਲਿਪੀ ਵਿੱਚ ਕਈ ਤਰ੍ਹਾਂ ਦੇ ਵਿਸਰਾਮ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ। ਗੁਰਮੁਖੀ ਲਿਪੀ ਵਿੱਚ ਵਰਤੇ ਜਾਂਦੇ ਵਿਸਰਾਮ ਚਿੰਨ੍ਹ: ਡੰਡੀ ਜਾਂ ਪੂਰਨ ਵਿਸਰਾਮ ਚਿੰਨ੍ਹ, ਪ੍ਰਸ਼ਨ ਚਿੰਨ੍ਹ, ਕਾਮਾ, ਵਿਸਮਿਕ ਚਿੰਨ੍ਹ, ਪੁੱਠੇ ਕਾਮੇ, ਬਰੈਕਟ, ਬਿੰਦੀ, ਬਿੰਦੀ ਕਾਮਾ, ਡੈਸ਼, ਜੋੜਨੀ, ਛੁੱਟ ਮਰੋੜੀ, ਦੁਬਿੰਦੀ, ਦੁਬਿੰਦੀ ਡੈਸ਼। ਵਿਸਰਾਮ ਚਿੰਨ੍ਹਾਂ ਦੀ ਵਰਤੋਂ। ਡੰਡੀ ਜਾਂ ਪੂਰਨ ਵਿਸਰਾਮ ਚਿੰਨ੍ਹ। ਇਹ ਚਿੰਨ੍ਹ ਸਧਾਰਨ ਵਾਕ ਦੇ ਖਤਮ ਹੋਣ ਤੇ ਅੰਤ ਵਿੱਚ ਲੱਗਦਾ ਹੈ, ਜਿਵੇਂ ਅਧਿਆਪਕ ਨੇ ਬਾਲ ਸਭਾ ਬੁਲਾਈ। ਅਸੀਂ ਸਭ ਭਾਈ ਭਾਈ ਹਾਂ। ਪ੍ਰਸ਼ਨ ਚਿੰਨ੍ਹ। ਵਾਕ ਵਿੱਚ ਜਦੋਂ ਕੋਈ ਪ੍ਰਸ਼ਨ ਪੁੱਛਿਆ ਹੋਵੇ ਤਾਂ ਅੰਤ ਵਿੱਚ ਪ੍ਰਸ਼ਨ ਚਿੰਨ੍ਹ ਲੱਗਦਾ ਹੈ, ਜਿਵੇਂ ਤੁਸੀਂ ਕਿੱਥੇ ਜਾ ਰਹੇ ਹੋ? ਪ੍ਰਸ਼ਨ ਚਿੰਨ੍ਹ। ਤੁਸੀਂ ਕਿਹੜੇ ਸਕੂਲ ਵਿੱਚ ਪੜ੍ਹਦੇ ਹੋ? ਪ੍ਰਸ਼ਨ ਚਿੰਨ੍ਹ। ਕਾਮਾ। ਵਾਕ ਵਿੱਚ ਥੋੜ੍ਹਾ ਠਹਿਰਾਓ ਪ੍ਰਗਟ ਕਰਨ ਲਈ ਕਾਮੇ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਪਿਤਾ ਨੇ ਕਿਹਾ, ਕਾਮਾ, ਕਾਕਾ ਧਿਆਨ ਨਾਲ ਪੜ੍ਹ। ਮੇਰੇ ਕੋਲ ਕਾਪੀ, ਕਾਮਾ, ਪੈਨਸਿਲ, ਕਾਮਾ, ਪੈਨ ਸਭ ਕੁਝ ਹੈ। ਵਿਸਮਿਕ ਚਿੰਨ੍ਹ। ਜਿਨ੍ਹਾਂ ਵਾਕਾਂ ਵਿੱਚ ਖੁਸ਼ੀ, ਗਮੀ, ਹੈਰਾਨੀ ਦੇ ਭਾਵ ਪ੍ਰਗਟ ਹੋਣ, ਉੱਥੇ ਵਿਸਮਿਕ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਵਾਹ ਵਿਸਮਿਕ ਚਿੰਨ੍ਹ ਅਸੀਂ ਮੈਚ ਜਿੱਤ ਗਏ। ਹੈਂ ਹੈਂ ਤੁਸੀਂ ਫੇਲ ਹੋ ਗਏ। ਪੁੱਠੇ ਕਾਮੇ। ਜਦੋਂ ਕਿਸੇ ਦੀ ਆਖੀ ਗੱਲ ਨੂੰ ਇੰਨ ਬਿੰਨ ਉਸਦੇ ਸ਼ਬਦਾਂ ਵਿੱਚ ਹੀ ਕਹਿਣਾ ਜਾਂ ਲਿਖਣਾ ਹੋਵੇ ਤਾਂ ਉੱਥੇ ਪੁੱਠੇ ਕਾਮੇ ਵਰਤੇ ਜਾਂਦੇ ਹਨ, ਜਿਵੇਂ ਕੁੜੀਓ ਲਾਜ ਰੱਖਿਓ, ਪ੍ਰਿੰਸੀਪਲ ਮੈਡਮ ਬੋਲੇ। ਪਿਤਾ ਨੇ ਕਿਹਾ, ਕਾਕਾ ਪਾਸ ਹੋ ਕੇ ਘਰ ਵੜੀਂ। ਬਰੈਕਟ। ਵਾਕ ਵਿੱਚ ਕਿਸੇ ਸ਼ਬਦ, ਵਾਕੰਸ਼ ਜਾਂ ਮੁਹਾਵਰੇ ਦਾ ਅਰਥ ਲਿਖਣ ਲਈ ਬਰੈਕਟ ਦਾ ਪ੍ਰਯੋਗ ਕੀਤਾ ਜਾਂਦਾ ਹੈ, ਜਿਵੇਂ ਸਰਕਾਰੀ ਦਫ਼ਤਰਾਂ ਵਿੱਚ ਚਾਂਦੀ ਦੀ ਜੁੱਤੀ ਮਾਰੇ ਬਿਨਾਂ, ਰਿਸ਼ਵਤ ਦਿੱਤੇ ਬਿਨਾਂ ਕੰਮ ਨਹੀਂ ਹੁੰਦਾ। ਬਿੰਦੀ। ਇਮਤਿਹਾਨਾਂ ਦੀ ਡਿਗਰੀ ਨੂੰ ਸੰਖੇਪ ਰੂਪ ਵਿੱਚ ਲਿਖਣ ਲਈ ਬਿੰਦੀ ਵਰਤੀ ਜਾਂਦੀ ਹੈ, ਜਿਵੇਂ ਐਮ ਏ, ਬੀ ਐਡ ਆਦਿ। ਬਿੰਦੀ ਕਾਮਾ। ਵਾਕ ਵਿੱਚ ਪੂਰਨ ਵਿਸਰਾਮ ਨਾਲੋਂ ਘੱਟ ਤੇ ਕਾਮੇ ਨਾਲੋਂ ਵੱਧ ਠਹਿਰਾਓ ਪ੍ਰਗਟ ਕਰਨ ਲਈ ਬਿੰਦੀ ਕਾਮਾ ਵਰਤਿਆ ਜਾਂਦਾ ਹੈ, ਜਿਵੇਂ ਮਨੁੱਖ ਭੁੱਲਣਹਾਰ ਹੈ, ਉਹ ਸਮੇਂ-ਸਮੇਂ ਤੇ ਗਲਤੀਆਂ ਕਰਦਾ ਰਹਿੰਦਾ ਹੈ।
ਡੈਸ਼। ਇਕਾਂਗੀ ਜਾਂ ਨਾਟਕ ਵਿੱਚ ਪਾਤਰਾਂ ਦੀ ਵਾਰਤਾਲਾਪ ਲਿਖਣ ਲਈ ਡੈਸ਼ ਦਾ ਪ੍ਰਯੋਗ ਹੁੰਦਾ ਹੈ, ਜਿਵੇਂ ਸਾਧੂ: ਬੱਚਾ, ਤੈਨੂੰ ਕੀ ਤਕਲੀਫ਼ ਹੈ? ਨੌਜਵਾਨ: ਮਹਾਰਾਜ, ਮੈਂ ਬਹੁਤ ਦੁਖੀ ਹਾਂ। ਜੋੜਨੀ। ਸਮਾਸੀ ਸ਼ਬਦ ਲਿਖਦੇ ਸਮੇਂ ਜੋੜਨੀ ਦਾ ਪ੍ਰਯੋਗ ਹੁੰਦਾ ਹੈ, ਜਿਵੇਂ ਗੈਰ ਹਾਜ਼ਰ, ਸੁੱਖ ਦੁੱਖ, ਅੱਗੇ ਪਿੱਛੇ ਆਦਿ। ਛੁੱਟ ਮਰੋੜੀ। ਵਾਕ ਵਿੱਚ ਕਿਸੇ ਸ਼ਬਦ ਦੇ ਛੱਡੇ ਹੋਏ ਅੱਖਰ ਨੂੰ ਪ੍ਰਗਟ ਕਰਨ ਲਈ ਛੁੱਟ ਮਰੋੜੀ ਦਾ ਪ੍ਰਯੋਗ ਕੀਤਾ ਜਾਂਦਾ ਹੈ, ਜਿਵੇਂ ਵਿੱਚ, ਚੇ, ਉੱਤੇ, ਤੇ। ਦੁਬਿੰਦੀ। ਸ਼ਬਦਾਂ ਨੂੰ ਸੰਖੇਪ ਰੂਪ ਵਿੱਚ ਪ੍ਰਗਟ ਕਰਨ ਲਈ ਦੁਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਡਾਕਟਰ, ਡੱਡੇ ਕੰਨਾ ਦੁਬਿੰਦੀ, ਸਰਦਾਰ, ਸੱਸਾ ਦੁਬਿੰਦੀ, ਪ੍ਰਿੰਸੀਪਲ, ਪੱਪੇ ਨੂੰ ਬਿਹਾਰੀ, ਪੈਰ 'ਚ ਰਾਰਾ ਉੱਤੇ ਟਿੱਪੀ ਬਿੰਦੀ। ਦੁਬਿੰਦੀ ਡੈਸ਼। ਕਿਸੇ ਵਾਕ ਨੂੰ ਸਮਝਾਉਣ ਲਈ ਉਦਾਹਰਨ ਦੇਣ ਸਮੇਂ ਦੁਬਿੰਦੀ ਡੈਸ਼ ਦਾ ਪ੍ਰਯੋਗ ਕੀਤਾ ਜਾਂਦਾ ਹੈ, ਜਿਵੇਂ ਨਾਂਵ ਸ਼ਬਦ ਦੀ ਥਾਂ ਵਰਤੇ ਜਾਣ ਵਾਲੇ ਸ਼ਬਦ ਪੜਨਾਂਵ ਅਖਵਾਉਂਦੇ ਹਨ, ਜਿਵੇਂ ਮੈਂ, ਅਸੀਂ, ਤੁਸੀਂ ਆਦਿ। ਆਓ ਦੁਹਰਾਈਏ। ਵਿਸਰਾਮ ਦਾ ਅਰਥ ਹੁੰਦਾ ਹੈ ਠਹਿਰਾਓ ਜਾਂ ਰੁਕਣਾ। ਵਿਸਰਾਮ ਚਿੰਨ੍ਹ ਵਾਕਾਂ ਵਿੱਚ ਠਹਿਰਾਓ ਪ੍ਰਗਟ ਕਰਨ ਲਈ ਵਰਤੇ ਜਾਂਦੇ ਹਨ। ਜੇ ਵਿਸਰਾਮ ਚਿੰਨ੍ਹਾਂ ਦੀ ਸਹੀ ਥਾਂ ਤੇ ਸਹੀ ਵਰਤੋਂ ਨਾ ਕੀਤੀ ਜਾਵੇ ਤਾਂ ਅਰਥਾਂ ਵਿੱਚ ਫਰਕ ਆ ਜਾਂਦਾ ਹੈ। ਪੰਜਾਬੀ ਵਿੱਚ ਕੁੱਲ ਤੇਰਾਂ ਵਿਸਰਾਮ ਚਿੰਨ੍ਹ ਵਰਤੇ ਜਾਂਦੇ ਹਨ।